ਸਾਰਿਆਂ ਦੀਆਂ ਦੁਆਵਾਂ ਦੇ ਨਾਲ, ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਮੈਂ ਅੱਜ ਆਪਣੇ ਘਰ ਸਹੀ ਸਲਾਮਤ ਪਹੁੰਚਿਆ।
ਜੈਕਾਰਾ ਵੀਰ ਬਜਰੰਗੇ।
ਤੁਹਾਡਾ ਸਾਰਿਆਂ ਦਾ ਜਿੰਨਾ ਮੈਨੂੰ ਸਹਿਯੋਗ ਰਿਹਾ, ਜਿੰਨਾ ਮੇਰੇ ਤੇ ਆਸ਼ੀਰਵਾਦ ਰਿਹਾ ਬਜ਼ੁਰਗਾਂ ਦਾ, ਭਰਾਵਾਂ ਦਾ ਜਿਹੜਾ ਮੇਰੇ ਨਾਲ ਸਾਥ ਰਿਹਾ, ਭੈਣਾਂ ਦਾ ਜਿਹੜਾ ਮੇਰੇ ਤੇ ਆਸ਼ੀਰਵਾਦ ਰਿਹਾ ਔਰ ਮੇਰੇ ਲਈ ਦੁਆਵਾਂ ਜਿਹੜੀਆਂ ਕੀਤੀਆਂ ਤੁਸੀਂ ਸਾਰਿਆਂ ਨੇ ਇੱਕ ਹਫ਼ਤਾ, ਮੈਨੂੰ ਪਤਾ ਮੈਂ ਤਾਂ ਹੀ ਬਚ ਸਕਿਆ, ਨਹੀਂ ਤਾਂ ਮੇਰਾ ਮੁਸ਼ਕਲ ਸੀ ਬਚਣਾ।
ਜੈਕਾਰੇ ਵੀਰ ਬਜਰੰਗੇ।
ਸਾਰਿਆਂ ਦੀਆਂ ਦੁਆਵਾਂ ਦੇ ਨਾਲ, ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਮੈਂ ਅੱਜ ਆਪਣੇ ਘਰ ਸਹੀ ਸਲਾਮਤ ਪਹੁੰਚਿਆ।
ਜੈਕਾਰਾ ਵੀਰ ਬਜਰੰਗੇ।
ਤੁਹਾਡਾ ਸਾਰਿਆਂ ਦਾ ਜਿੰਨਾ ਮੈਨੂੰ ਸਹਿਯੋਗ ਰਿਹਾ, ਜਿੰਨਾ ਮੇਰੇ ਤੇ ਆਸ਼ੀਰਵਾਦ ਰਿਹਾ ਬਜ਼ੁਰਗਾਂ ਦਾ, ਭਰਾਵਾਂ ਦਾ ਜਿਹੜਾ ਮੇਰੇ ਨਾਲ ਸਾਥ ਰਿਹਾ, ਭੈਣਾਂ ਦਾ ਜਿਹੜਾ ਮੇਰੇ ਤੇ ਆਸ਼ੀਰਵਾਦ ਰਿਹਾ ਔਰ ਮੇਰੇ ਲਈ ਦੁਆਵਾਂ ਜਿਹੜੀਆਂ ਕੀਤੀਆਂ ਤੁਸੀਂ ਸਾਰਿਆਂ ਨੇ ਇੱਕ ਹਫ਼ਤਾ, ਮੈਨੂੰ ਪਤਾ ਮੈਂ ਤਾਂ ਹੀ ਬਚ ਸਕਿਆ, ਨਹੀਂ ਤਾਂ ਮੇਰਾ ਮੁਸ਼ਕਲ ਸੀ ਬਚਣਾ।
ਜੈਕਾਰੇ ਵੀਰ ਬਜਰੰਗੇ।
ਸਾਰਿਆਂ ਦੀਆਂ ਦੁਆਵਾਂ ਦੇ ਨਾਲ, ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਮੈਂ ਅੱਜ ਆਪਣੇ ਘਰ ਸਹੀ ਸਲਾਮਤ ਪਹੁੰਚਿਆ।
ਜੈਕਾਰਾ ਵੀਰ ਬਜਰੰਗੇ।
ਤੁਹਾਡਾ ਸਾਰਿਆਂ ਦਾ ਜਿੰਨਾ ਮੈਨੂੰ ਸਹਿਯੋਗ ਰਿਹਾ, ਜਿੰਨਾ ਮੇਰੇ ਤੇ ਆਸ਼ੀਰਵਾਦ ਰਿਹਾ ਬਜ਼ੁਰਗਾਂ ਦਾ, ਭਰਾਵਾਂ ਦਾ ਜਿਹੜਾ ਮੇਰੇ ਨਾਲ ਸਾਥ ਰਿਹਾ, ਭੈਣਾਂ ਦਾ ਜਿਹੜਾ ਮੇਰੇ ਤੇ ਆਸ਼ੀਰਵਾਦ ਰਿਹਾ ਔਰ ਮੇਰੇ ਲਈ ਦੁਆਵਾਂ ਜਿਹੜੀਆਂ ਕੀਤੀਆਂ ਤੁਸੀਂ ਸਾਰਿਆਂ ਨੇ ਇੱਕ ਹਫ਼ਤਾ, ਮੈਨੂੰ ਪਤਾ ਮੈਂ ਤਾਂ ਹੀ ਬਚ ਸਕਿਆ, ਨਹੀਂ ਤਾਂ ਮੇਰਾ ਮੁਸ਼ਕਲ ਸੀ ਬਚਣਾ।
ਜੈਕਾਰੇ ਵੀਰ ਬਜਰੰਗੇ।
ਸਾਰਿਆਂ ਦੀਆਂ ਦੁਆਵਾਂ ਦੇ ਨਾਲ, ਬਜ਼ੁਰਗਾਂ ਦੇ ਆਸ਼ੀਰਵਾਦ ਨਾਲ ਮੈਂ ਅੱਜ ਆਪਣੇ ਘਰ ਸਹੀ ਸਲਾਮਤ ਪਹੁੰਚਿਆ।
ਜੈਕਾਰਾ ਵੀਰ ਬਜਰੰਗੇ।
ਤੁਹਾਡਾ ਸਾਰਿਆਂ ਦਾ ਜਿੰਨਾ ਮੈਨੂੰ ਸਹਿਯੋਗ ਰਿਹਾ, ਜਿੰਨਾ ਮੇਰੇ ਤੇ ਆਸ਼ੀਰਵਾਦ ਰਿਹਾ ਬਜ਼ੁਰਗਾਂ ਦਾ, ਭਰਾਵਾਂ ਦਾ ਜਿਹੜਾ ਮੇਰੇ ਨਾਲ ਸਾਥ ਰਿਹਾ, ਭੈਣਾਂ ਦਾ ਜਿਹੜਾ ਮੇਰੇ ਤੇ ਆਸ਼ੀਰਵਾਦ ਰਿਹਾ ਔਰ ਮੇਰੇ ਲਈ ਦੁਆਵਾਂ ਜਿਹੜੀਆਂ ਕੀਤੀਆਂ ਤੁਸੀਂ ਸਾਰਿਆਂ ਨੇ ਇੱਕ ਹਫ਼ਤਾ, ਮੈਨੂੰ ਪਤਾ ਮੈਂ ਤਾਂ ਹੀ ਬਚ ਸਕਿਆ, ਨਹੀਂ ਤਾਂ ਮੇਰਾ ਮੁਸ਼ਕਲ ਸੀ ਬਚਣਾ।
ਜੈਕਾਰੇ ਵੀਰ ਬਜਰੰਗੇ।